ਤੇ ਪਰਮੇਸ਼ਰ ਨੂੰ ਵੀ ਗੁੱਸੇ ਵਾਲਾ ਬੰਦਾ ਨਹੀਂ ਚੰਗਾ ਲੱਗਦਾ। ਨਰਮਾਈ ਨਾਲ ਆਪਾਂ ਕੁਛ ਵੀ ਪਰਮੇਸ਼ਰ ਤੋਂ ਮੰਗ ਸਕਦੇ। ਗੁੱਸੇ ਨਾਲ ਕਹਾਂਗੇ ਪਰਮੇਸ਼ਰ ਆ ਦੇ ਤੂੰ ਮੈਨੂੰ, ਦੇਊਗਾ ਉਹ ਆਪਾਂ ਨੂੰ? ਦੇਊਗਾ? ਨਹੀਂ ਦੇਣਾਗਾ। ਜੇ ਗੋਡੇ ਟਿਕਾ ਕੇ ਉਹਦੇ ਅੱਗੇ ਨਰਮਾਈ ਨਾਲ ਬੈਠਾਂਗੇ, ਪਰਮੇਸ਼ਰ ਜੀ ਮੈਂ ਜਾਣਦਾ ਜਿਹੜੀਆਂ ਚੀਜ਼ਾਂ ਤੂੰ ਮੇਰੇ ਲਈ ਰੱਖੀਆਂ ਤੂੰ ਪੂਰੀਆਂ ਕਰਨੀਆਂ ਹੀ ਕਰਨੀਆਂ। ਪਰਮੇਸ਼ਰ ਤੂੰ ਮੈਨੂੰ ਅਧਿਕਾਰ ਦਿੱਤਾ ਮੰਗਣ ਦਾ। ਪਰਮੇਸ਼ਰ ਮੈਂ ਤੇਰੇ ਬਿਨਾਂ ਕੋਈ ਹੋਰ ਰੱਬ ਨਹੀਂ, ਮੈਂ ਕਿਹਦੇ ਕੋਲੇ ਜਾਵਾਂ? ਤੂੰ ਹੀ ਸੱਚਾ ਰੱਬ ਹੈ, ਤੂੰ ਹੀ ਮੈਨੂੰ ਦੇਣਾ ਵੈ, ਤੂੰ ਇੰਤਜ਼ਾਮੀ ਖੁਦਾ, ਮੇਰੀਆਂ ਹਰ ਇੱਕ ਜ਼ਰੂਰਤਾਂ ਤੂੰ ਪੂਰੀਆਂ ਕਰਨੀਆਂ। ਤੇ ਸੱਚਮੁੱਚ ਪਰਮੇਸ਼ਰ ਕਰੂਗਾ। ਹਾਲੇਲੂਇਆ। ਨਰਮਾਈ ਦੇ ਨਾਲ ਪ੍ਰਾਰਥਨਾ ਕਰਨੀ, ਇਹ ਨਹੀਂ ਗੀ ਵੀ ਆਪਾਂ ਉੱਚੀ ਉੱਚੀ ਬੋਲ ਕੇ ਦੂਜਿਆਂ ਨੂੰ ਡਿਸਟਰਬ ਕਰੀਏ ਤੇ ਸਮਝ ਵੀ ਨਾ ਲੱਗੇ। ਪਰਮੇਸ਼ਰ ਤੂੰ ਤਾਂ ਲਿਸਟ ਹੀ ਬਹੁਤ ਵੱਡੀ ਰੱਖਤੀ। ਉਹ ਕਹਿੰਦਾ ਤੇਰੇ ਦਿਲ 'ਚੋਂ ਦੁਆ ਨਿਕਲੇ, ਭਲਾ ਛੋਟੀ ਪ੍ਰਾਰਥਨਾ ਕਰ ਲਾ ਤੇ ਉਹ ਵੀ ਪਰਮੇਸ਼ਰ ਨੂੰ ਆਪਣੀ ਦੁਆ ਉਹਦੇ ਕੋਲੇ ਪਹੁੰਚ ਜਾਣੀ ਹੈ। ਹਾਲੇਲੂਇਆ, ਹਾਲੇਲੂਇਆ। ਪਰਮੇਸ਼ਰ ਦਾ ਆਪਣਾ ਕਿੰਨਾ ਭਲਾ ਪਰਮੇਸ਼ਰ, ਉਹ ਕਹਿੰਦਾ ਤੂੰ ਮੂੰਹ ਨਾਲ ਮੈਨੂੰ ਧਿਆਈ ਚੱਲ ਤੇ ਹੱਥਾਂ ਨਾਲ ਕੰਮ ਕਰੀ ਚੱਲ। ਉਹ ਤਾਂ ਉਹ ਵੀ ਨਹੀਂ ਕਹਿੰਦਾ ਵੀ ਤੁਸੀਂ ਬੈਠੇ ਰਹੋ ਬਾਹਲਾ ਚਿਰ। ਹਾਲੇਲੂਇਆ। ਪਰ ਆਪਾਂ ਵੇਖਣਾ, ਆਪਾਂ ਜਦੋਂ ਪਰਮੇਸ਼ਰ ਦੇ ਅੱਗੇ ਜਾਣਾ ਮਨ ਖਾਲੀ ਕਰਕੇ ਜਾਣਾ। ਇਹ ਨਹੀਂ ਵੀ ਆਪਾਂ ਬੈਠੇ ਪਰਮੇਸ਼ਰ ਕੋਲੇ ਬਾਈਬਲ ਹੱਥ 'ਚ ਫੜੀ ਹੈ ਤੇ ਆਪਾਂ ਨੂੰ ਉਹੀ ਦਿਸੀ ਜਾਂਦਾ, ਫਲਾਨੇ ਨੇ ਮੈਨੂੰ ਐਂ ਕਹਿ ਤਾ, ਧਮਕੇ ਨੇ ਮੈਨੂੰ ਐਂ ਕਹਿ ਤਾ, ਮੈਂ ਉਹਦੇ ਨਾਲ ਵੈਰ ਰੱਖੂੰ, ਉਹਨੂੰ ਮੈਂ ਬੁਲਾਉਣਾ ਨਹੀਂ, ਉਹ ਮੈਨੂੰ ਬੁਰਾ ਲੱਗਦਾ, ਇਹ ਨਹੀਂ। ਹਾਲੇਲੂਇਆ। ਇਸ ਤਰ੍ਹਾਂ ਨਹੀਂ ਆਪਾਂ ਕਰਨਾ ਗਾ। ਆਪਾਂ ਹਰੇਕ ਨਾਲ ਕੋਈ ਭਲਾ ਆਪਾਂ ਨੂੰ ਕੁਛ ਵੀ ਸਮਝੇ, ਭਲਾ ਉਹ ਆਪਣੇ ਉਹਨਾਂ ਦੇ ਦਿਲ 'ਚ ਆਪਣੇ ਲਈ ਕੁਛ ਵੀ ਹੈ, ਪਰ ਆਪਾਂ ਆਪਦੇ ਮੂੰਹੋਂ ਕਿਸੇ ਨੂੰ ਬੁਰਾ ਨਹੀਂ ਕਹਿਣਾ ਗਾ। ਹਾਲੇਲੂਇਆ। ਉਹਨਾਂ ਦੇ ਵੀ ਦਿਲਾਂ ਨੂੰ ਪਰਮੇਸ਼ਰ ਜਾਣਦਾ, ਆਪਣੇ ਦਿਲਾਂ ਨੂੰ ਵੀ ਪਰਮੇਸ਼ਰ ਜਾਣਦਾ ਵਾ। ਹਾਲੇਲੂਇਆ। ਆਪਾਂ ਆਪ ਆਪ ਦਾ ਨਹੀਂ ਮਸਹ ਖਰਾਬ ਕਰਨਾ, ਆਪਾਂ ਆਪ ਦਾ ਮਹਾਂਅਭਿਸ਼ੇਕ ਨਹੀਂ ਚੋਰੀ ਕਰਨਾ ਗਾ, ਕਿਉਂਕਿ ਆਪਾਂ ਪਰਮੇਸ਼ਰ ਤੋਂ ਲਿਆ, ਆਪਾਂ ਨੂੰ ਪਰਮੇਸ਼ਰ ਨੇ ਦਾਨ ਦਿੱਤਾ ਹੈ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਪਰਮੇਸ਼ਰ ਦੇ ਕੰਮ ਕਰਨੇ, ਆਪਾਂ ਹੋਰ ਅੱਗੇ ਵਧਣਾ ਵੈ। ਜਦੋਂ ਹੁਣ ਕੋਈ ਖਾਲੀ ਆ, ਉਹਨੇ ਆਪਾਂ ਨੂੰ ਵੀ ਖਾਲੀ ਕਰ ਦੇਣਾ, ਕਹਿਣਾ ਤੂੰ ਤਾਂ ਐਵੇਂ ਆਪਣੇ ਕਿਸੇ ਦੀ ਗੱਲਾਂ ਬਣਾ ਬਣਾ ਆਪਣੇ ਕੋਲੇ ਰੱਖੀ ਜਾਣੀ ਹੈ। ਅਗਲੇ ਦੇ ਭਲਾ ਮਨ 'ਚ ਕੁਛ ਵੀ ਨਾ ਹੋਵੇ। ਇਸ ਤਰ੍ਹਾਂ ਕਰਕੇ ਨਾ ਚੁਗਲੀ ਕਰਨੀ ਹੈ ਤੇ ਨਾ ਕਰਨ ਦੇਣੀ ਹੈ। ਹਾਲੇਲੂਇਆ। ਚੁਗਲੀ ਵਾਲੇ ਦੇ ਨੇੜੇ ਵੀ ਨਹੀਂ ਬਹਿਣਾ, ਜੇ ਕੋਈ ਕਰੇ ਵੀ ਉਹਨੂੰ ਕਿਹਾ ਕਰੋ ਬਸ ਮੈਨੂੰ ਪਤਾ ਉਹਦੇ ਬਾਰੇ। ਹਾਲੇਲੂਇਆ। ਜਦੋਂ ਆਪਾਂ ਅਗਲੇ ਨਾਲ ਸੱਚਮੁੱਚ ਕਰਦੇ, ਅਗਲਾ ਕਹਿੰਦਾ ਵੈ ਇਹਨੇ ਤਾਂ ਸੁਣ ਲਈਆਂ, ਫਿਰ ਉਹ ਤੇਰੀਆਂ ਉਹਦੇ ਕੋਲੇ ਕਰੂ, ਫਿਰ ਫਾਇਦਾ ਕੀ ਹੋਇਆ? ਨਾ ਕਰੋ ਤੇ ਨਾ ਕਰਾਓ। ਹਾਲੇਲੂਇਆ। ਜੋ ਕੋਈ ਕਹਿੰਦਾ ਵੀ ਹੈ ਕਿਹਾ ਕਰੋ, ਕੋਈ ਨਹੀਂ, ਪਰਮੇਸ਼ਰ ਸਭ ਦੇ ਦਿਲਾਂ ਨੂੰ ਜਾਣਦਾ ਵੈ, ਉਹਨੂੰ ਵੀ ਪਰਮੇਸ਼ਰ ਸੈੱਟ ਕਰੂ। ਪਹਿਲਾਂ ਆਪ ਬਦਲੋ, ਪਹਿਲਾਂ ਖੁਦ ਬਦਲੋ, ਅਗਲਾ ਆਪੇ ਬਦਲੂਗਾ। ਜਦੋਂ ਆਪਾਂ ਖੁਦ ਨਹੀਂ ਬਦਲਦੇ ਗੇ, ਫਿਰ ਅਗਲਾ ਕਹਿੰਦਾ ਤੂੰ ਤਾਂ ਬਦਲਿਆ ਹੀ ਨਹੀਂ ਪ੍ਰਭੂ 'ਚ ਆ ਕੇ। ਹਾਲੇਲੂਇਆ। ਆਪਾਂ ਪ੍ਰੇਮ ਆਪਣੇ ਅੰਦਰ ਹੋਣਾ ਚਾਹੀਦਾ ਵੈ। ਭਲਾ ਲੀੜਾ ਕਰ ਸਸਤਾ ਪਾ ਲਓ, ਖਾ ਲਓ ਘੱਟ ਖਾ ਲਓ, ਪਰ ਉਹ ਨਹੀਂ ਵੇਖਣਾ, ਪ੍ਰੇਮ ਦੇਖਣਾ ਪਰਮੇਸ਼ਰ ਨੇ ਆਪਣਾ। ਹਾਲੇਲੂਇਆ। ਜੇ 20,000 ਵਾਲਾ 15 ਵਾਲਾ ਸੂਟ ਵੀ ਪਾ ਲਿਆ, ਗੱਡੀਆਂ 'ਚ ਵੀ ਬਹਿ ਗਏ ਮਹਿੰਗੀਆਂ 'ਚ, ਅੰਦਰ ਪ੍ਰੇਮ ਵੀ ਹੈ ਨਹੀਂ, ਪਰਮੇਸ਼ਰ ਕਹੂਗਾ ਤੈਨੂੰ ਦੇ ਕੇ ਵੀ ਕੀ ਕਰਾਂ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਉਹ ਆਪਣੇ ਕੁਛ ਨਹੀਂ ਵੇਖਦਾ, ਉਹ ਦਿਲਾਂ ਨੂੰ ਜਾਣਦਾ। ਦਿਲਾਂ ਦੇ ਵਿੱਚ ਆਪਾਂ ਪਿਆਰ ਨਾਲ ਰਹਿਣਾ। ਉਹ ਕਹਿੰਦਾ ਹੌਲੀ ਬੋਲੋ, ਧੀਰੇ ਬੋਲੋ, ਧੀਰੇ ਬੋਲਣਾ। ਹਾਲੇਲੂਇਆ। ਜਿੱਥੇ ਬੋਲਣਾ ਉੱਥੇ ਬੋਲਣਾ, ਬੇਮਤਲਬ ਨਹੀਂ ਬੋਲਣਾ। ਅੱਜ ਬੋਲਿਆ ਕਰੋ ਭਜਨਾਂ ਵੇਲੇ, ਉੱਚੀ ਉੱਚੀ ਬੋਲਿਆ ਕਰੋ। ਹਾਲੇਲੂਇਆ। 6 ਦਿਨ ਮੌਨ ਰਿਹਾ ਕਰੋ, ਨਾ ਬੋਲੋ ਤੇ ਨਾ ਬੋਲਣ ਦਿਓ ਕਿਸੇ ਨੂੰ, ਤੇ ਅੱਜ ਸਾਰਾ ਜ਼ੋਰ ਲਾ ਲਿਆ ਕਰੋ ਬਚਨਾਂ ਭਜਨਾਂ ਵੇਲੇ। ਹਾਲੇਲੂਇਆ। ਇਹ ਆਪਾਂ ਕਿਹਦੇ ਲਈ ਬੋਲਦੇ ਹਾਂ? ਪਰਮੇਸ਼ਰ ਦੇ ਲਈ ਬੋਲਣਾ ਵੈ। ਸੱਚਮੁੱਚ ਪਰਮੇਸ਼ਰ ਹਰ ਇੱਕ ਨੂੰ ਚੰਗਿਆਂ ਕਰੇ। ਪਰਮੇਸ਼ਰ ਜਿਵੇਂ ਵੀ ਅੱਜ ਤੁਸੀਂ ਆਏ ਆ, ਜਦੋਂ ਹੀ ਤੁਹਾਡੇ ਅੰਦਰ ਪਰਮੇਸ਼ਰ ਦਾ, ਪ੍ਰਭੂ ਯੀਸ਼ੂ ਦਾ ਲਹੂ ਔਰ ਬਦਨ ਗਿਆ, ਸੱਚਮੁੱਚ ਅੱਜ ਤੁਸੀਂ ਆਜ਼ਾਦ ਹੋਣਾ ਵਾ। ਹਾਲੇਲੂਇਆ। ਆਪਣੇ ਮਨਾਂ ਨੂੰ ਖੋਲੋ, ਮਨਾਂ ਨੂੰ ਆਪਣੇ ਪਰਮੇਸ਼ਰ ਅੱਗੇ ਰੱਖੋ। ਪਰਮੇਸ਼ਰ ਜੀ, ਅੱਜ ਮੈਂ ਜਿਵੇਂ ਵੀ ਆਏ, ਮੈਂ ਅੱਜ ਸੇਮ ਵਾਪਸ ਨਹੀਂ ਜਾਣਾ, ਮੈਂ ਚੰਗਾ ਹੋ ਕੇ ਜਾਣਾ ਮੈਂ। ਪਰਮੇਸ਼ਰ ਤੂੰ ਮੇਰੇ ਜੀਵਨ 'ਚ ਵੱਡੀਆਂ ਵੱਡੀਆਂ ਗਵਾਹੀਆਂ ਬਣਾ। ਹਾਲੇਲੂਇਆ। ਆਪੋ ਆਪਣੇ ਮਨਾਂ ਨੂੰ ਤਿਆਰ ਕਰੋ ਅੱਜ ਦੇ ਵਚਨ ਦੇ ਲਈ। ਪ੍ਰਭੂ ਤੇਰਾ ਧੰਨਵਾਦ ਕਰਦੀ ਹਾਂ ਮੇਰੇ ਪਿਤਾ ਪਰਮੇਸ਼ਰ ਜੀ, ਤੂੰ ਮਹਾਨ ਹੈ ਮੇਰੇ ਪਿਤਾ ਪਰਮੇਸ਼ਰ ਜੀ, ਤੂੰ ਮਹਾਨ ਹੈ ਮੇਰੇ ਪਿਤਾ ਪਰਮੇਸ਼ਰ ਜੀ। ਤੇਰੀ ਜੈ ਜੈਕਾਰ ਹੋ ਪ੍ਰਭੂ, ਜੈ ਜੈਕਾਰ ਹੋ ਪ੍ਰਭੂ, ਜੈ ਜੈਕਾਰ ਹੋ ਪ੍ਰਭੂ ਜੀ। ਆਮੀਨ, ਆਮੀਨ, ਆਮੀਨ। ਥੱਲੇ ਵੀ ਲਿਖਿਆ, ਕਹਿੰਦੇ ਤੈਨੈ ਨੇਚਾ ਆਸ਼ਾ ਪ੍ਰੇਮ। ਕਹਿੰਦਾ ਇਹ ਤਿੰਨੇ ਰਹਿੰਦੇ ਆ ਇਕੱਠੇ, ਨੇਚਾ ਵੀ, ਆਸ਼ਾ ਵੀ, ਪ੍ਰੇਮ ਵੀ। ਪਰ ਕਹਿੰਦਾ ਇਹਨਾਂ 'ਚ ਉੱਤਮ ਕੀ ਹੈ? ਪ੍ਰੇਮ ਹੈ। ਹਾਲੇਲੂਇਆ, ਹਾਲੇਲੂਇਆ। ਇਹ ਪ੍ਰੇਮ ਵੀ ਰੱਖਣਾ ਜ਼ਰੂਰੀ ਹੈ ਆਪਾਂ ਨੂੰ। ਹਾਲੇਲੂਇਆ। ਧੰਨਵਾਦ।